ਪਿੰਡ ਚੌਂਤੇ ਤੋਂ ਬਾਅਦ ਜਿਹੜਾ ਗੰਗੂ ਬ੍ਰਾਹਮਣ ਸੀ, ਉਹ ਛੋਟੇ ਸਾਹਿਬਜ਼ਾਦਿਆਂ ਨਾਲ ਮਾਤਾ ਗੁਜਰੀ ਨੂੰ ਆਪਦੇ ਘਰ ਲਿਆਇਆ। ਘਰੇ ਲਿਆਇਆ ਤਾਂ ਆ ਕੇ ਉਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਰੋਟੀ ਦਿੱਤੀ। ਜਦੋਂ ਸਾਹਿਬਜ਼ਾਦੇ ਨੇ ਅੱਗੇ ਰੋਟੀ ਦਿੱਤੀ, ਸਾਹਿਬਜ਼ਾਦੇ ਨੂੰ ਰੋਟੀ ਦਿੱਤੀ, ਤਾਂ ਸਾਹਿਬਜ਼ਾਦੇ ਨੂੰ ਰੋਟੀ ਖਾਧੀ ਨਾ ਗਈ। ਯਾਦਾਂ ਕਰੋ ਵੀ ਸਾਹਿਬਜ਼ਾਦੇ ਨੇ ਰੋਟੀ ਖਾਧੀ ਨਹੀਂ। ਮਾਤਾ ਗੁਜਰੀ ਜੀ ਨੂੰ ਪੁੱਛਿਆ ਕਿ ਪੁੱਤਰੋ, ਤੁਸੀਂ ਰੋਟੀ ਕਿਉਂ ਨਹੀਂ ਖਾਧੀ? ਤਾਂ ਸਾਹਿਬਜ਼ਾਦੇ ਕੀ ਜਵਾਬ ਦਿੰਦੇ ਨੇ, ਸੁਣੋ ਧਿਆਨ ਦੇ ਨਾਲ। ਸਾਹਿਬਜ਼ਾਦੇ ਕਹਿੰਦੇ ਨੇ, ਕਹਿੰਦੇ ਮਾਤਾ ਜੀ, ਉਹ ਐਸੀ ਰੋਟੀ ਘਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਦਾਦੀ ਮਾਂ, ਉਸ ਗੰਗੂ ਨੇ ਸਾਨੂੰ ਇੰਨੀ ਮਾੜੀ ਰੋਟੀ ਦਿੱਤੀ ਆ, ਇਹੋ ਜਿਹੀ ਰੋਟੀ ਖਾਣ ਨੂੰ ਦਿੱਤੀ ਆ ਵੀ ਇਹੋ ਜਿਹੀ ਰੋਟੀ ਤਾਂ ਸਾਡੇ ਘਰ ਦੇ ਕਾਂ ਔਰ ਕੁੱਤੇ ਵੀ ਨਹੀਂ ਖਾਂਦੇ, ਜਿਹੜੀ ਰੋਟੀ ਉਹ ਸਾਨੂੰ ਖਵਾਇਆ ਖਵਾ ਰਿਹਾ ਉਹ। ਉਹ ਐਸੀ ਰੋਟੀ ਘਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਫਿਰ ਤੇ ਆ ਦੱਸਦਾ, ਮਾਤਾ ਜੀ ਨੇ ਫਿਰ ਖੁਰਜੀ ਦੇ ਵਿੱਚੋਂ ਇੱਕ ਮੋਹਰ ਕੱਢੀ, ਉਹ ਮੋਹਰ ਦੇ ਵਿੱਚੋਂ ਕੁਝ ਪਤਾਸੇ ਮੰਗਵਾਏ ਔਰ ਸਾਹਿਬਜ਼ਾਦਿਆਂ ਨੂੰ ਖਵਾਏ। ਹੁਣ ਉਹ ਜਿਹੜੀ ਥੈਲੀ ਸੀ, ਉਹ ਖੁਰਜੀ ਸੀ, ਉਹਨੂੰ ਦੇਖ ਕੇ ਗੰਗੂ ਦੀ ਨੀਤ ਬਦਨੀਤ ਹੋ ਗਈ। ਭਈ ਰੈਣ ਖੁਰਜੀ ਤਨ ਲੀਨੀ, ਜਾ ਕੇ ਚੋਏ ਮੇਂ ਗੱਡ ਦੀਨੀ। ਜਦੋਂ ਰਾਤ ਹੋਈ ਤਾਂ ਗੰਗੂ ਨੇ ਉਹ ਜਿਹੜੀ ਥੈਲੀਆਂ ਵਾਲੀ ਮੋਹਰਾਂ ਵਾਲੀ ਖੁਰਜੀ ਸੀ, ਉਹ ਚੁਕਾ ਚੋਰੀ ਕਰ ਲਈ ਅਤੇ ਅੱਗੇ ਜਾ ਕੇ ਮਿੱਟੀ ਵਿੱਚ ਕਾ ਟੋਆ ਪੱਟ ਕੇ ਉੱਥੇ ਦੱਬਤੀ।